ਖਰਚਾ ਪਹਿਲਾਂ ਤਾਂ ਹੋਣਾ ਨਹੀਂ ਸੀ।
ਬਾਪੂ, ਦੁਆਨੀ ਕਿੰਨੀ ਹੁੰਦੀ ਹੈ ਦੁਆਨੀ?
ਦੋ ਲੱਖ ਰੁਪਏ ਲੱਗ ਜਾਂਦੇ।
ਲੈ, ਦੋਨੇ ਬਾਪੂਆਂ ਨੂੰ ਸੁਣਦਾ ਨਹੀਂ।
ਦੁਆਨੀ ਕਿੰਨੀ ਹੁੰਦੀ ਹੈ? ਬਾਰਾਂ ਪੈਸੇ?
ਕੀ?
ਦੁਆਨੀ ਬਾਰਾਂ ਪੈਸੇ ਹੁੰਦੀ।
ਅੱਗੇ ਅੱਠ ਪੈਸੇ ਦੀ ਹੁੰਦੀ ਸੀ।
ਨਹੀਂ, ਬਾਰਾਂ ਪੈਸੇ।
ਆਨਾ ਵੀ।
ਦਸ ਹੀ ਦਸ।
ਚਾਰ ਪੈਸੇ ਦਾ ਆਨਾ, ਚਾਰ ਆਨੇ ਦਾ ਰੁਪਈਆ।
ਚਾਰ ਆਨੇ ਦਾ ਰੁਪਈਆ।
ਚਾਰ ਪੈਸੇ ਮਤਲਬ ਪੱਚੀ ਪੈਸੇ। ਨਾ ਨਾ ਨਾ।
ਪੰਜੀ ਤੋਂ ਇੱਕ ਪੈਸਾ ਘੱਟ, ਚਾਰ ਪੈਸੇ ਹੁੰਦੇ ਇਕੱਲੇ ਇਕੱਲੇ।
ਤੇ ਜੇ ਚਾਰ ਆਨੇ ਫਿਰ?
ਬਾਰਾਂ ਨੇ, ਸੋਲਾਂ ਨੇ ਹੋ ਜਾਂਦੇ ਸੀ।
ਅੱਛਾ, ਚਾਰ ਪੈਸੇ ਦਾ ਇੱਕ ਆਨਾ, ਚਾਰ ਆਨੇ ਸੋਲਾਂ ਪੈਸੇ।
ਚਾਰ ਆਨੇ ਦਾ ਰੁਪਈਆ।
ਦੁਆਨੀ ਕਿੰਨੀ ਹੋਈ? ਲੈ,
ਦੁਆਨੇ ਦੋ ਆਨੇ ਦੀ, ਚਾਰ ਆਨੇ ਦੀ ਠਹਿਣੀ, ਅੱਠ ਆਨੇ ਦਾ ਰੁਪਈਆ।
ਅੱਠ ਪੈਸੇ। ਓਕੇ, ਅੱਛਾ, ਇੰਨੇ ਇੰਨੇ ਪੈਸੇ ਘੱਟ ਨੇ। ਇਹ ਤਾਂ ਚੰਗੇ ਵਪਾਰੀ ਨੇ ਫਿਰ ਪੈਸਿਆਂ ਦੇ ਹਿਸਾਬ 'ਚ ਘੱਟ ਕਰਿਆ।
ਨਿੱਕੇ ਨਿੱਕੇ ਪੈਸੇ ਹੁੰਦੇ ਸੀ।
ਆਹੋ, ਛੋਟੇ ਛੋਟੇ।